ਦੋਸਤੋ, ਆ ਜਿਹੜੀ ਤੁਸੀਂ ਕੋਠੀ ਵੇਖ ਰਹੇ ਹੋ, ਮਾਡਰਨ ਲੁੱਕ ਹੈ ਇਸ ਕੋਠੀ ਦੀ, ਬਹੁਤ ਸੋਹਣੀ ਆ ਤੇ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਜਾਲੀ ਲਗਾਈ ਹੋਈ ਆ ਉੱਪਰ, ਜਿਸ ਦਾ ਕਿ ਅੱਜ ਕੱਲ੍ਹ ਬਹੁਤ ਰਿਵਾਜ ਹੈ। 1200 ਸਕੁਅਰ ਫੁੱਟ ਏਰੀਆ ਇਹ ਤੇ ਇਸ ਤੇ ਟੋਟਲੀ 8 ਲੱਖ ਰੁਪਇਆ ਲੱਗਿਆ ਹੁਣ ਤੱਕ। 6 ਲੱਖ ਰੁਪਇਆ ਕੋਠੀ ਤੇ ਲੱਗਿਆ ਦੋਸਤੋ ਤੇ 1.5 ਲੱਖ ਰੁਪਇਆ ਲੇਬਰ ਬਣੀ ਸੀਗੀ, ਜੋ ਕਿ ਠੇਕੇ ਤੇ ਕਰਵਾਇਆ ਕੰਮ। ਬਾਈ ਪ੍ਰੇਮ ਸਿੰਘ ਠੇਕੇਦਾਰ ਨੇ, ਜਿਨ੍ਹਾਂ ਦਾ ਕੰਟੈਕਟ ਨੰਬਰ ਆਪਾਂ ਪਾਵਾਂਗੇ, ਸਕਰੀਨ ਤੇ ਚੱਲ ਰਿਹਾ ਉੱਪਰ, ਉਹ ਵੀ ਦੇਖ ਸਕਦੇ ਹੋ। ਤੇ ਇਹ ਵਾਸ਼ਰੂਮ ਵਿੱਚ ਅਟੈਚ ਨਹੀਂ ਕੀਤੇ, ਬਾਹਰ ਬਣਾਏ ਹੋਏ ਆ ਦੋਸਤੋ, ਆ ਵੇਖ ਲਓ। ਤੇ ਇਸ ਤੇ ਚੁੱਲ੍ਹਾ ਚੌਂਕਾ ਫਸਟ ਤੇ ਹੈਗਾ, ਜੋ ਕਿ ਵਿਹੜੇ ਦੇ ਕੋਠੀ ਦੇ ਫਰੰਟ ਤੇ ਹੈ। ਇਹ ਵੇਖੋ, ਤੁਸੀਂ ਵੇਖ ਸਕਦੇ ਹੋ ਦੋਸਤੋ, ਸਾਈਡ ਤੇ ਕੋਠੀ ਦੀਆਂ ਜੋੜੀਆਂ ਵਗੈਰਾ ਰਹਿੰਦੀਆਂ ਨੇ ਤੇ ਆਰਜੀ ਪੱਥਰ ਲੱਗਿਆ ਹੋਇਆ ਹੈ ਤੇ ਲਾਈਟ ਫਿਟਿੰਗ ਹੈਗੀ ਹੈ, ਲਾਈਟ ਦਾ ਕੰਮ ਹੋ ਚੁੱਕਿਆ ਹੈ ਤੇ ਉੱਦਾਂ ਛੱਤ ਵਗੈਰਾ ਤੇ ਪੀਓਪੀ ਵਗੈਰਾ ਉਹ ਵੀ ਕੰਮ ਰਹਿੰਦਾ ਦੋਸਤੋ। 6 ਲੱਖ ਰੁਪਇਆ ਲੱਗਿਆ ਕੋਠੀ ਤੇ, ਤੇ 1.5 ਲੱਖ ਬਾਈ ਦੀ ਲੇਬਰ ਹੋਈ ਹੈ ਤੇ 50,000 ਇੱਧਰ ਉੱਧਰ ਮਾੜਾ ਮੋਟਾ ਖਰਚੇ ਫਾਲਤੂ ਹੋ ਜਾਂਦੇ ਆ ਜੋ। ਆ ਵੇਖ ਸਕਦੇ ਹੋ, ਫਸਟ ਤੇ ਡਰਾਇੰਗ ਰੂਮ ਹੈ, ਜਿਸ ਦਾ ਕਿ ਇੱਕ ਗੇਟ ਲੋਬੀ ਦੇ ਵਿੱਚ ਰੱਖਿਆ ਹੋਇਆ ਖੁੱਲ੍ਹਾ, ਜਿਸ ਤੇ ਕਿ ਪਰਦੇ ਵਗੈਰਾ ਪਾਏ ਜਾਣਗੇ, ਤੇ ਇੱਕ ਬਾਹਰ ਪੋਰਚ ਦੇ ਵਿੱਚ ਰੱਖਿਆ ਗਿਆ, ਜਿੱਥੋਂ ਕਿ ਕੋਈ ਆ ਜਾ ਸਕਦਾ, ਮਹਿਮਾਨ ਇੱਧਰ ਹੀ ਜਾ ਸਕਦਾ, ਜੇਕਰ ਨਹੀਂ ਜਾਣਾ ਹੋਵੇ ਤਾਂ ਬਾਹਰ ਦੀ ਗੇਟ ਅੰਦਰ ਐਂਟਰ ਹੋ ਸਕਦਾ ਹੁੰਦਾ। ਆ ਵੇਖੋ ਦੋਸਤੋ, ਡਿਊਪਲੈਕਸ ਹੈ ਥੋੜ੍ਹੀ ਕੋਠੀ, ਜ਼ਿਆਦਾ ਨਹੀਂ ਹੈਗੀ ਤੇ ਚਾਨਣ ਪੈਂਦਾ, ਕਾਫੀ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ। ਇੱਧਰ ਸਟੋਰ ਕੀਤਾ ਹੋਇਆ ਸਾਈਡ ਤੇ, ਛੋਟਾ ਸਟੋਰ ਹੈ ਡਰਾਇੰਗ ਰੂਮ ਦੇ ਨਾਲ। ਚੌੜਾਈ ਦੇ ਹਿਸਾਬ ਨਾਲ ਦੋਸਤੋ, ਇਸ ਕੋਠੀ ਦੀ 28 ਫੁੱਟ ਚੌੜਾਈ ਹੈ ਤੇ 36 ਫੁੱਟ ਲੰਬਾਈ ਹੈ। ਰਾਈਟ ਸਾਈਡ ਤੇ ਕਿਚਨ ਹੈ, ਜੋ ਕਿ 7 ਫੁੱਟ ਬਾਏ 10 ਫੁੱਟ ਦਾ, ਲੰਬਾਈ 10 ਫੁੱਟ ਹੈ ਇਸ ਦੀ ਤੇ ਚੌੜਾਈ 7 ਕੁ ਫੁੱਟ ਹੈ ਇਸ ਦੀ। ਕਿਚਨ ਇਹ ਛੋਟਾ ਹੈ। ਆ ਵੇਖੋ ਦੋਸਤੋ, ਦੋ ਪਿੱਛੇ ਬੈੱਡਰੂਮ ਨੇ, ਇਹਨਾਂ ਦੇ ਵਿੱਚ ਵਾਸ਼ਰੂਮ ਅਟੈਚ ਹੈ ਨਹੀਂ। ਜੇਕਰ ਤੁਸੀਂ ਚਾਹੋ ਤਾਂ ਸੈਂਟਰ ਦੇ ਵਿੱਚ ਬਣਾ ਸਕਦੇ ਹੁੰਦੇ ਹੋ, ਜੇਕਰ ਤੁਹਾਡਾ ਪਲਾਟ ਥੋੜ੍ਹਾ ਚੌੜਾ ਹੈ। ਇਹ ਇੱਧਰ ਬੈੱਡਰੂਮ ਜੋ ਕਿ 12 ਬਾਏ 12 ਦੇ ਨੇ ਦੋਨੇ ਬੈੱਡਰੂਮ ਤੇ ਡਰਾਇੰਗ ਰੂਮ 10 ਬਾਏ 12 ਫੁੱਟ ਦਾ। ਇਹ ਕਮਰੇ ਦੋਨੇ ਬੈੱਡਰੂਮ 12 ਬਾਏ 12 ਦੇ। ਆ ਵੇਖੋ, ਜੋੜੀਆਂ ਦਾ ਕੰਮ ਰਹਿੰਦਾ ਦੋਸਤੋ, ਪੱਥਰ ਵਗੈਰਾ ਆਰਜੀ ਲੱਗਿਆ ਹੋਇਆ। ਵੇਖ ਸਕਦੇ ਹੋ ਤੁਸੀਂ, ਕੋਠੀ ਦੀ ਸ਼ੇਪ ਬਹੁਤ ਸੋਹਣੀ ਹੈ, ਡਿਜ਼ਾਈਨ ਐਦਾਂ ਬਹੁਤ ਜ਼ਿਆਦਾ ਵਧੀਆ ਪਤਾ ਲੱਗ ਜਾਂਦਾ। ਤੇ ਪੌੜੀਆਂ ਤੇ ਟਾਇਲ। ਕੋਈ ਰੂਮ ਵਗੈਰਾ ਐਡਜਸਟ ਕਰਨਾ ਹੁੰਦਾ ਇੱਧਰ ਉੱਧਰ ਜਾਂ ਕੋਠੀ ਦਾ ਫਰੰਟ ਵਗੈਰਾ ਦਾ ਪਤਾ ਲੱਗ ਜਾਂਦਾ ਕਿ ਆਪਾਂ ਇੱਦਾਂ ਦਾ ਫਰੰਟ ਬਣਾਵਾਂਗੇ, ਇੱਦਾਂ ਦਾ ਫਰੰਟ ਕਿਵੇਂ ਲੱਗਦਾ, ਇੱਦਾਂ ਦਾ ਫਰੰਟ ਕਿਵੇਂ ਲੱਗਦਾ। ਸੋ ਆਪਾਂ ਠੇਕੇਦਾਰ ਦਾ ਨੰਬਰ ਵੀ ਪਾਇਆ ਦੋਸਤੋ, ਪ੍ਰੇਮ ਸਿੰਘ ਠੇਕੇਦਾਰ, ਉਹਨਾਂ ਨਾਲ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਉਹਨਾਂ ਨੇ ਕਿਹਾ ਜੇਕਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਜਾਂ ਕੋਠੀ ਵਗੈਰਾ ਪਾਉਣੀ ਹੋਵੇ, ਪਵਾਉਣੀ ਹੋਵੇ ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਬਾਈ ਕਲਾਸੀਕਲ ਕੋਠੀਆਂ ਵੀ ਬਹੁਤ ਬਣਾਉਂਦੇ ਨੇ। ਇਸ ਤੋਂ ਬਾਅਦ ਆਪਾਂ ਕਲਾਸੀਕਲ ਕੋਠੀ ਦੀ ਵੀਡੀਓ ਵੀ ਪਾਵਾਂਗੇ, ਜੋ ਕਿ ਪ੍ਰੇਮ ਸਿੰਘ ਨੇ ਬਣਾਈ ਹੋਈ ਆ।
ਤੇ ਬੁਢਲਾਡਾ ਏਰੀਆ ਬਾਈ ਦਾ। ਧੰਨਵਾਦ ਦੋਸਤੋ।